ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ। ਖੂਨਦਾਨ ਕਰਨ ਨਾਲ ਕਈ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ ਹੈ। ਜਸਮਿੱਤਰ ਸਿੰਘ। ਸਰਹੱਦੀ ਲੋਕ ਸੇਵਾ ਸਮਿਤੀ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀ ਟੀਮ ਵੱਲੋਂ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਜਸਮਿੱਤਰ ਸਿੰਘ ਦੇ ਸਹਿਯੋਗ ਨਾਲ ਹਲਕਾ ਮਜੀਠਾ ਦੇ ਪਿੰਡ ਚੁਗਾਵਾਂ ਸਾਧਪੁਰਾ ਵਿਖੇ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਲੋਕ ਸੇਵਾ ਸਮਿਤੀ ਪੰਜਾਬ ਦੇ ਜਨਰਲ ਸਕੱਤਰ ਕੇਵਲ ਕ੍ਰਿਸ਼ਨ ਨੇ ਕਿਹਾ ਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਹਨ, ਇਸ ਲਈ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਸਾਨੂੰ ਵਿਸ਼ੇਸ਼ ਉਪਰਾਲੇ ਕਰਨੇ ਚਾਹੀਦੇ ਹਨ। ਉਹਨਾਂ ਕਿਹਾ ਕਿ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਮਹਾਨ ਕੁਰਬਾਨੀਆਂ ਕਰਨ ਵਾਲੇ ਸ਼ਹੀਦ-ਏ-ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਵਰਗੇ ਦੇਸ਼ ਭਗਤਾਂ ਦੀ ਯਾਦ ਵਿੱਚ ਖੂਨਦਾਨ ਕੈਂਪ ਲਾਉਣਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chavinda Devi.
ਅੱਜ ਦੇ ਪ੍ਰੋਗਰਾਮ ਨੂੰ।
ਹਾਂਜੀ, ਕੇਵਲ ਕ੍ਰਿਸ਼ਨ ਸ਼ਰਮਾ, ਪ੍ਰਦੇਸ਼ ਮਹਾਮੰਤਰੀ, ਸਰਹੱਦੀ ਲੋਕ ਸੇਵਾ ਸਮਿਤੀ ਪੰਜਾਬ। ਇਹ ਸੰਸਥਾ ਜਿਹੜੀ ਹੈ ਆਲ ਇੰਡੀਆ ਲੈਵਲ ਦੇ ਉੱਤੇ ਹੈ। ਇਸ ਦਾ ਨਾਮ ਹੈ ਸੀਮਾ ਜਾਗਰਣ ਮੰਚ ਔਰ ਪੰਜਾਬ ਦੇ ਵਿੱਚ ਇਹ ਸਰਹੱਦੀ ਲੋਕ ਸੇਵਾ ਸਮਿਤੀ ਦੇ ਨਾਂ ਦੇ ਉੱਤੇ ਕੰਮ ਕਰ ਰਹੀ ਹੈ। ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਹ ਸੰਸਥਾ ਨੇ ਔਰ ਸਾਡੇ ਜਸਮਿੱਤਰ ਸਿੰਘ ਜੀ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਦੇ ਹੇਠ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਜਿਵੇਂ ਕਿ ਸਾਡੇ ਮੀਨੂ ਚਤਰਥ ਜੀ ਨੇ, ਜਿਹੜੇ ਇਸ ਇਲਾਕੇ ਦੇ SMO ਨੇ, ਉਹਨਾਂ ਨੇ ਵਿਸਥਾਰਪੂਰਵਕ ਦੱਸ ਦਿੱਤਾ ਹੈ ਕਿ ਇਹ ਜਿਹੜਾ ਖੂਨ ਹੈ, ਇਹ ਉਹਨਾਂ ਗਰੀਬ ਤੇ ਉਹਨਾਂ ਬੇਸਹਾਰਾ ਲੋਕਾਂ ਨੂੰ ਜਿਨ੍ਹਾਂ ਨੂੰ ਇਸ ਦੀ ਲੋੜ ਹੋਏਗੀ, ਉਹ ਗੌਰਮੈਂਟ ਦੇ ਹਸਪੀਟਲਾਂ ਵਿੱਚ ਦਿੱਤਾ ਜਾਏਗਾ। ਪਰ ਅੱਜ ਇਸ ਪੀੜ੍ਹੀ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਸਤੇ ਕਿ ਜੋ ਅੱਜ ਪੰਜਾਬ ਦਾ ਹਾਲਾਤ ਨੇ ਨਸ਼ਿਆਂ ਦਾ ਜਾਂ ਦੂਸਰਾ, ਮੈਂ ਇਹ ਬੇਨਤੀ ਕਰਾਂਗਾ ਅੱਜ ਦੇ ਮਹਾਨ ਦਿਨ ਦੇ ਉੱਤੇ ਕਿ ਲੋਕ ਖੇਡਾਂ ਵਿੱਚ ਲੱਗਣ ਔਰ ਖੂਨਦਾਨ ਕੈਂਪਾਂ ਦੇ ਵਿੱਚ ਆਪਣਾ ਪੂਰਨ ਸਹਿਯੋਗ ਦੇਣ ਔਰ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦੇਣ ਕਿ ਇਹ ਪੀੜ੍ਹੀ ਦੇਸ਼ ਨੂੰ ਬਚਾਉਣ ਦੇ ਵਾਸਤੇ ਦਿਨ ਰਾਤ ਜਿਹੜਾ ਕੰਮ ਕਰੇ। ਔਰ ਇਹਦੀ ਸਰਹੱਦੀ ਲੋਕ ਸੇਵਾ ਸਮਿਤੀ ਵੱਲੋਂ ਅੱਜ ਬਹੁਤ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਔਰ ਐਡਾ ਵੱਡਾ ਕੈਂਪ ਵੇਖ ਕੇ ਮੈਂ ਬਹੁਤ ਖੁਸ਼ ਹੋਇਆ ਵਾਂ ਕਿ ਇਸ ਤਰ੍ਹਾਂ ਦੇ ਕੈਂਪ ਪਿੰਡ ਪਿੰਡ ਵਿੱਚ, ਘਰ ਘਰ ਵਿੱਚ ਸਰਹੱਦੀ ਲੋਕ ਸੇਵਾ ਸਮਿਤੀ ਦਾ ਸੰਦੇਸ਼ ਜਾਣਾ ਚਾਹੀਦਾ ਹੈ।
ਮੋਨਾ ਚਤਰਥ। ਅੱਜ ਅਸੀਂ 23 ਮਾਰਚ ਨੂੰ ਸ਼ਹੀਦ ਭਗਤ ਸਿੰਘ ਦੇ ਅੱਜ ਇੱਕ ਬੜੇ ਵੱਡੇ ਦਿਨ ਤੇ ਇਕੱਠੇ ਹੋਏ ਹਾਂ, ਕਿਉਂਕਿ ਇੱਥੇ ਸਾਡੇ ਪਿੰਡ ਚੁਗਾਵਾਂ ਦੇ ਵਿੱਚ ਇੱਕ ਬਹੁਤ ਵੱਡਾ ਖੂਨ ਦਾਨ ਦਾ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪ ਜਿਹੜਾ ਇਹ ਸਰਹੱਦੀ ਲੋਕ ਸੇਵਾ ਸਮਿਤੀ ਪੰਜਾਬ ਵੱਲੋਂ ਲਗਾਇਆ ਜਾ ਰਿਹਾ ਹੈ, ਜਿਹਦੇ ਲਈ ਕੇਵਲ ਕ੍ਰਿਸ਼ਨ ਜੀ, ਜਨਰਲ ਸੈਕਟਰੀ ਪੰਜਾਬ, ਵਿਸ਼ੇਸ਼ ਤੌਰ ਤੇ ਇੱਥੇ ਆਏ ਹੈ ਤੇ ਜਸਮਿੱਤਰ ਜੀ ਜਿਹੜੇ ਇਹ ਜ਼ਿਲ੍ਹਾ ਦਿਹਾਤੀ ਪ੍ਰਧਾਨ ਹੈ, ਤੇ ਇਹ ਸਾਰੇ ਜਿਹੜਾ ਕੈਂਪ ਦੀ ਦੇਖ ਰੇਖ ਹੈ ਇਹ ਇਹਨਾਂ ਦੇ ਅੰਡਰ ਹੋ ਰਹੀ ਹੈ। ਤੇ ਇਹਦੇ ਵਿੱਚ ਸਾਡੇ ਕੋਲ 60 ਪਲੱਸ ਰਜਿਸਟਰ ਜਿਹੜੇ ਇਹਨਾਂ ਨੇ ਕੀਤੇ ਹੋਏ ਹੈ ਲੋਕ ਜਿਨ੍ਹਾਂ ਨੇ ਦਾਨ ਕਰਨਾ ਹੈ, ਤੇ ਇਸ ਵੇਲੇ ਤੱਕ 34 ਜਿਹੜੇ ਹੈ ਉਹ ਉਹਨਾਂ ਦਾ ਅਸੀਂ ਕਲੈਕਟ ਕਰ ਚੁੱਕੇ ਹਾਂ ਬਲੱਡ ਯੂਨਿਟ। ਤੇ ਸਾਡੀ ਜਿਹੜੀ ਹੈ ਉਹ ਟੀਮ ਸਪੈਸ਼ਲੀ ਸਿਵਲ ਹਸਪਤਾਲ ਤੋਂ ਆਈ ਹੈ under the guidance of BTO doctor Daljit Kaur. ਤੇ ਇਹ ਸਾਰੀ ਜਿਹੜੀ ਹੈ ਇਹਨਾਂ ਨੇ ਟੀਮ ਨੇ ਸਾਨੂੰ ਅਪਰੋਚ ਕੀਤਾ ਸੀ ਕਿ ਅਸੀਂ ਇੱਕ ਬੜਾ ਵੱਡਾ ਦਾਨ ਮਹਾਂਦਾਨ ਕੈਂਪ ਲਗਾਉਣਾ ਚਾਹੁੰਦੇ ਹਾਂ। ਖੂਨਦਾਨ ਤੋਂ ਵੱਡਾ ਤੇ ਕੋਈ ਦਾਨ ਹੁੰਦਾ ਹੀ ਨਹੀਂ। ਸੋ ਇਹ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਸੀ ਤੇ ਇਸ ਕਰਕੇ ਫਿਰ ਅਸੀਂ ਜਿਹੜੀ ਟੀਮ ਹੈ ਉਹ ਆਪਣੀ ਸਰਕਾਰੀ ਹਸਪਤਾਲ ਤੋਂ ਮੰਗਾਈ ਤੇ ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਕੈਂਪ ਲਗਾਇਆ ਜਾ ਰਿਹਾ, ਤਾਂ ਕਿ ਇਹ ਜਿਹੜਾ ਜਿੰਨਾ ਇੱਥੋਂ ਬਲੱਡ ਕਲੈਕਟ ਹੋਏਗਾ ਇਹ ਸਾਡਾ ਸਾਰਾ ਸਰਕਾਰੀ ਹਸਪਤਾਲ 'ਚ ਜਾਏਗਾ, ਤਾਂ ਕਿ ਉੱਥੋਂ ਮਰੀਜ਼ਾਂ ਨੂੰ, ਜਿਹੜੇ ਵਿਚਾਰੇ ਪੂਅਰ ਮਰੀਜ਼ ਆਉਂਦੇ ਹੈ, ਉਹਨਾਂ ਨੂੰ ਇਹ ਸਾਰਾ ਜਿਹੜਾ ਬਲੱਡ ਹੈ ਇਹ ਅਸੀਂ ਯੂਜ਼ ਕਰ ਸਕੀਏ। ਤੇ ਇਹਦੇ ਵਿੱਚ ਸਾਡੇ ਕੋਈ ਵੀ ਪ੍ਰਾਈਵੇਟ ਜਿਹੜਾ ਹੈ ਉਹ ਕੋਈ ਨਾਲ ਇਨਵੋਲਵਡ ਨਹੀਂ ਹੈ। ਇਹ ਸਰਕਾਰੀ ਟੀਮ ਆਈ ਹੈ, ਉੱਥੋਂ ਐਂਬੂਲੈਂਸ ਆਈ ਹੈ, ਨਾਲ ਪੂਰੀ ਟੀਮ ਹੈ ਡਾਕਟਰਸ ਦੀ, ਪੀਜੀਜ਼ ਦੀ ਤੇ ਉਹਨਾਂ ਦੇ ਜਿਹੜੇ ਅਸਿਸਟੈਂਟ ਹੁੰਦੇ ਲੈਬ ਦੇ। ਤੇ ਉਹ ਸਾਰਾ ਬਲੱਡ ਕਲੈਕਟ ਬੜੇ ਵਧੀਆ ਤਰੀਕੇ ਨਾਲ ਹੋ ਰਿਹਾ ਹੈ, ਉਹਦੇ ਟੈਸਟਿੰਗ ਵਗੈਰਾ ਸਾਰੀ ਚੱਲ ਰਹੀ ਹੈ ਤੇ ਬਲੱਡ ਕਲੈਕਟ ਹੋ ਕੇ ਤੇ ਸਾਰਾ ਫਿਰ ਇਹ ਸਿਵਲ ਹਸਪਤਾਲ ਚਲੇ ਜਾਏਗਾ।
ਜੀ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਇਹ ਬਹੁਤ ਇੰਪੋਰਟੈਂਟ ਇੱਕ ਉਪਰਾਲਾ ਹੈ ਜੀ। ਇਹੋ ਜਿਹੇ ਉਪਰਾਲੇ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਹੈ। ਇਹ ਇਹੋ ਜਿਹੇ ਟੀਮ ਲੀਡਰ ਜੇ ਜੁੜਨਗੇ ਤੇ ਸਾਡਾ ਯੂਥ ਜਿਹੜਾ ਉਹ ਜਿਸ ਪਾਸੇ ਜਾ ਰਿਹਾ ਹੈ ਉਹਦੇ ਤੋਂ ਮੁੜ ਕੇ ਵਧੀਆ ਪਾਸੇ ਜਿਹੜਾ ਹੈ ਉਹ ਦੇਖੋ ਜੇ ਉਪਰਾਲਾ ਕੀਤਾ ਤੇ ਆ ਗਏ ਹੈ। ਸੋ ਇਹੋ ਜਿਹੇ ਉਪਰਾਲਿਆਂ ਦੀ ਬਹੁਤ ਲੋੜ ਹੈ।
ਠੀਕ ਹੈ ਜੀ, thank you.
Youth ਦੇ ਵਿੱਚ ਬਹੁਤ ਪਾਵਰ ਹੈ ਸਾਡੇ ਪੰਜਾਬ ਦੇ, ਬਸ ਉਹਨਾਂ ਨੂੰ ਸਹੀ ਦਿਸ਼ਾ ਦੇਣ ਦੀ ਲੋੜ ਹੈ। ਸੋ ਦਿਸ਼ਾ ਲਈ ਅਸੀਂ ਤੇ ਬਹੁਤ ਸ਼ੁਕਰਗੁਜ਼ਾਰ ਆ ਇਹ ਟੀਮ ਦੇ, ਜਿਨ੍ਹਾਂ ਨੇ ਇਹ ਸਹੀ ਪਾਸੇ ਮੋੜਨਾ ਸ਼ੁਰੂ ਕੀਤਾ ਲੋਕਾਂ ਨੂੰ।
ਪਹਿਲਾ ਨਾਮ ਤੇ ਪਿੰਡ ਦੱਸ ਦਿਓ।
ਮੇਰਾ ਨਾਮ ਜਸਮਿੱਤਰ ਸਿੰਘ ਹੈ ਜੀ। ਮੈਂ ਸਰਹੱਦੀ ਲੋਕ ਸੇਵਾ ਸਮਿਤੀ ਅੰਮ੍ਰਿਤਸਰ ਗ੍ਰਾਮੀਣ ਦਾ ਜ਼ਿਲ੍ਹਾ ਪ੍ਰਧਾਨ ਆ ਜੀ। ਔਰ ਅੱਜ ਦਾ ਸਾਡਾ ਖੂਨਦਾਨ ਕੈਂਪ ਦਾ ਜਿਹੜਾ ਮੁੱਖ ਮਕਸਦ ਆ, ਸ਼ਹੀਦ ਭਗਤ ਸਿੰਘ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਇਹਦੇ ਨਾਲ ਇੱਕ ਤਾਂ ਸਾਡੀ ਜਿਹੜੀ ਸੋਚ ਹੈ, ਸਾਡੀ ਵਿਚਾਰਧਾਰਾ ਜਿਹੜੀ ਭਗਤ ਸਿੰਘ ਜੀ ਦੀ ਕੁਰਬਾਨੀ ਦੇ ਨਾਲ ਜਿਹੜੀ ਉਹ ਕੁਰਬਾਨੀ ਸਾਡੇ ਲਈ ਦੇ ਕੇ ਗਏ ਸੀ, ਅਸੀਂ ਉਹਨੂੰ ਇੱਕ ਬਹਾਨੇ ਦੇ ਨਾਲ ਉਹਨਾਂ ਦੀ ਕੁਰਬਾਨੀ ਨੂੰ ਔਰ ਉਹਨਾਂ ਦਾ ਜਿਹੜਾ ਐਡਾ ਵੱਡਾ ਯੋਗਦਾਨ ਸਾਡੇ ਦੇਸ਼ ਦੀ ਆਜ਼ਾਦੀ ਲਈ ਹੋਇਆ ਸੀ, ਕੀਤਾ ਸੀ, ਉਹਨੂੰ ਯਾਦ ਕਰਨ ਦਾ ਇੱਕ ਸਾਡਾ ਉਪਰਾਲਾ ਹੈ ਜੀ। ਔਰ ਮੈਂ ਦੱਸਣਾ ਚਾਹੁੰਦਾ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਬਹੁ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਆਪਣਾ ਖੂਨਦਾਨ ਕਰ ਦਿੱਤਾ ਔਰ ਅਜੇ ਪਿੱਛੇ ਵੇਟਿੰਗ ਦੇ ਵਿੱਚ ਕਾਫੀ ਲੰਬੀ ਲਾਈਨ ਹੈ ਨੌਜਵਾਨਾਂ ਦੀ, ਜਿਹੜੇ ਸ਼ਹੀਦ ਭਗਤ ਸਿੰਘ ਜੀ ਦੀ ਸੋਚ ਨੂੰ, ਉਹਨਾਂ ਦੀ ਕੀਤੀ ਕੁਰਬਾਨੀ ਨੂੰ, ਆਪਣੇ ਦੇਸ਼ ਪ੍ਰਤੀ ਪਿਆਰ ਨੂੰ ਯਾਦ ਕਰਦੇ ਹੋਏ ਨੌਜਵਾਨ ਬੜੇ ਜੋਸ਼ੋ ਖਰੋਸ਼ ਦੇ ਨਾਲ, ਬੜੇ ਪਿਆਰ ਔਰ ਉਤਸ਼ਾਹ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਆਪਣਾ ਬਲੱਡ ਜਿਹੜਾ ਦਾਨ ਕਰਨ ਲਈ ਆ ਰਹੇ ਨੇ।
ਜੀ, ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਪਿਛਲੇ ਕਈ ਸਾਲਾਂ ਤੋਂ ਸਾਡੇ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਔਰ ਜਿਹੜੀ ਨਵੀਂ ਪਨੀਰੀ ਤਿਆਰ ਹੋ ਰਹੀ ਆ, ਜਿਹੜੀ ਇੱਕ ਪੀੜ੍ਹੀ ਤਾਂ ਖਤਮ ਹੋ ਚੁੱਕੀ ਆ ਜੀ, ਔਰ ਦੂਜੀ ਜਿਹੜੀ ਪਨੀਰੀ ਨਵੇਂ ਬੱਚਿਆਂ ਦੀ, ਨਵੇਂ ਬੱਚੇ ਜਿਹੜੇ ਅਜੇ ਕੀ ਕਹਿ ਸਕਦੇ ਹਾਂ ਜੀ, ਅਜੇ ਪਲੱਸ 2 10ਵੀਂ ਕਲਾਸ ਦੇ ਵਿੱਚ ਨੇ ਔਰ ਉਹਨਾਂ ਤੇ ਵੀ ਬੜੇ ਖਤਰੇ ਦੇ ਜਿਹੜੇ ਨਾ ਬੱਦਲ ਜਿਹੜੇ ਨਾ ਜੀ ਉਹ ਮੰਡਰਾ ਰਹੇ ਨੇ। ਪਰ ਜਿਵੇਂ ਅਸੀਂ ਇੱਦਾਂ ਦੇ ਉਪਰਾਲੇ ਕਰਦੇ ਨੇ, ਜਿੱਦਾਂ ਸਾਡੇ ਇਲਾਕੇ ਦੇ ਮੋਹਤਬਰ, ਸਾਡੇ ਪਿੰਡਾਂ ਦੇ ਮੋਹਤਬਰ ਸਾਥੀ ਮੇਰੇ ਸੱਜੇ ਪਾਸੇ ਖੱਬੇ ਪਾਸੇ ਖੜ੍ਹੇ ਨੇ, ਔਰ ਸਾਡਾ ਇੱਕ ਰੋਲ ਹੁੰਦਾ ਕਿ ਅਸੀਂ ਇੱਦਾਂ ਦੇ ਪ੍ਰੋਗਰਾਮ ਕਰਵਾ ਕੇ ਇੱਕ ਤਾਂ ਆਪਣੇ ਸ਼ਹੀਦਾਂ ਨੂੰ ਯਾਦ ਕਰੀਏ ਔਰ ਜਿਹੜੇ ਸਾਡੇ ਬੱਚੇ ਭਟਕਦੇ ਪਏ ਨੇ ਜੀ, ਔਰ ਉਹਨਾਂ ਦੀ ਜਿਹੜੀ ਭਟਕਣਾ ਉਹਨਾਂ ਦਾ ਹੈਗਾ ਜੀ, ਉਹ ਸਾਡੇ ਇਹਨਾਂ ਨੌਜਵਾਨਾਂ ਨੂੰ ਵੇਖ ਕੇ ਸਹੀ ਰਸਤੇ 'ਤੇ ਜਾਣ ਔਰ ਨਸ਼ੇ ਵਾਲੇ ਜਿਹੜੇ ਰਸਤੇ 'ਤੇ ਬੱਚੇ ਦੂਜੇ ਪੈ ਚੁੱਕੇ, ਉਹਨਾਂ ਨੂੰ ਆਪਣਾ ਆਈਡਲ ਨਾ ਮੰਨਣ ਜੀ, ਉਹ ਆਪਣਾ ਆਈਡਲ ਮੰਨਣ ਭਗਤ ਸਿੰਘ ਜੀ ਨੂੰ ਮੰਨਣ। ਔਰ ਜਿਹੜੇ ਬੱਚੇ, ਜਿਹੜੇ ਨੌਜਵਾਨ, ਜਿਹੜੇ ਸਾਡੇ ਵੀਰ ਨੇ, ਭਰਾ ਨੇ, ਖੂਨਦਾਨ ਕਰਨ ਆਏ ਨੇ, ਇਹਨਾਂ ਦੇ ਪੂਰਨੇ 'ਤੇ ਚੱਲਣ ਕਿ ਜੇ ਇਹ ਲੋਕ ਤੰਦਰੁਸਤ ਨੇ, ਤੰਦਰੁਸਤੀ ਤੋਂ ਬਾਅਦ ਸਮਾਜ ਲਈ ਆਪਣਾ ਕੰਮ ਕਰਦੇ ਪਏ ਨੇ ਔਰ ਇੱਕ ਮਿਸਾਲ ਨੇ, ਅਸੀਂ ਵੀ ਇਹਨਾਂ ਦੇ ਪੂਰਨੇ 'ਤੇ ਚੱਲ ਕੇ ਇਹਨਾਂ ਵਰਗੇ ਬਣੀਏ।
ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਝੁਰਮਲ ਸਿੰਘ ਹੈ ਜੀ, ਪਿੰਡ ਸਾਧਪੁਰ ਤੋਂ।
ਜੀ ਜੀ, ਕੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਜਸਮਿੱਤਰ ਸਿੰਘ ਹੋਣਾਂ ਦੇ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਸ਼ਹੀਦ ਭਗਤ ਸਿੰਘ ਦੇ ਇਸ ਦਿਨ 'ਤੇ ਕਿ ਖੂਨਦਾਨ ਦਾ ਕੈਂਪ ਲਾਇਆ ਹੈ, ਜੋ ਇੱਕ ਬਹੁਤ ਵੱਡਾ ਦਾਨ ਹੈ, ਜੋ ਗਰੀਬਾਂ ਲਈ ਜਾਂ ਹੋਰ ਜਿਹੜਾ ਕੋਈ ਲੋੜਵੰਦ ਆ ਮਰੀਜ਼ ਆ ਉਹਨਾਂ ਲਈ ਇਹ ਸਹਾਇਤਾ ਹੋਊਗੀ ਅਤੇ ਨਾਲੇ ਬੱਚੇ ਜਿਹੜੇ ਨਸ਼ਿਆਂ 'ਤੇ ਜਾਂ ਹੋਰ ਵੀ ਕਿਸੇ ਮਾੜੀ ਆਦਤ 'ਚ ਜਾਂਦੇ, ਉਹਨਾਂ ਨੂੰ ਚੰਗੀ ਸੇਧ ਮਿਲੂਗੀ। ਬਾਕੀ ਜਿਹੜੀ ਆਈ ਸੰਗਤ ਦਾ, ਡਾਕਟਰ ਸਾਹਿਬ ਦੀ ਟੀਮ ਦਾ, ਜਿਹੜਾ ਇੱਥੇ ਜਿੰਨੀ ਵੀ ਗਰੁੱਪ ਆਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।